ਪਿਛਲੀ ਦਫਾ ਜਦ ਹਰਿਦੁਆਰ ਦੇ ਵਿੱਚ ਕੁੰਭ ਲੱਗਿਆ, ਨਾਂਗੇ ਸਾਧੂ ਤੇ ਦੂਜੇ ਸਾਧੂ ਲੜ ਪਏ। ਪਤਾ ਹੈ ਕਿਉਂ? ਇੱਕ ਅਖਾੜੇ ਨੇ ਕਿਹਾ ਅਸੀਂ ਪਹਿਲੇ ਇਸ਼ਨਾਨ ਕਰਨਾ ਹੈ, ਦੂਜੇ ਨੇ ਕਿਹਾ ਅਸੀਂ। ਸਾਧੂਆਂ ਨੇ 42 ਸਾਧੂ ਮਾਰ ਦਿੱਤੇ, 42 ਕਤਲ ਹੋ ਗਏ ਇੱਕ ਦਿਨ ਦੇ ਵਿੱਚ। ਕਰਫਿਊ ਲਾਣਾ ਪਿਆ ਕੁੰਭ ਦੇ ਮੇਲੇ 'ਚ। ਆਏ ਸਨ ਇਸ਼ਨਾਨ ਕਰਨ ਸਾਰੇ ਪਾਪ ਧੋਣ, ਜਿੱਥੇ ਪਾਪ ਆ ਕੇ ਧੋਣੇ ਸਨ ਉੱਥੇ ਹੀ ਪਾਪ ਕੀਤਾ, ਉੱਥੇ ਇਤਨਾ ਅਨਰਥ ਕੀਤਾ। ਐਸਾ ਕਿਉਂ? ਅਗਰ ਈਸ਼ਵਰ ਦੀ ਚਾਹਤ ਮਨੌਤ ਉਹਨਾਂ ਨੂੰ ਲੈ ਆਈ ਆਉਂਦੀ, ਉਹਨਾਂ ਨੇ ਕੁਰਬਾਨ ਤੇ ਹੋ ਜਾਣਾ ਸੀ, ਕਿਸੇ ਨੂੰ ਮਾਰਨਾ ਨਹੀਂ ਸੀ, ਪਰ ਕਾਮਨਾਵਾਂ ਲੈ ਆਈਆਂ ਸੀ। ਚਲੋ ਸਵਰਗ ਦੀ ਕਾਮਨਾ ਸੀ, ਤੇ ਪਤਾ ਹੈ ਸਵਰਗ ਦੇ ਵਿੱਚ ਮਨੁੱਖ ਨੇ ਕੀ ਕਲਪਤ ਕੀਤਾ ਹੋਇਆ ਹੈ, ਜੋ ਇੱਥੇ ਇਸ ਨੂੰ ਨਹੀਂ ਮਿਲ ਸਕਿਆ।